ਵਾਰ ਜਾਂ ਸੰਗਰਾਂਦ ਜਾਂ ਕੋਈ ਗੁਰਪੁਰਬ ਜਾਂ ਖਾਸ ਦਿਨ ਮੱਸਿਆ। ਸਤਿਗੁਰੂ ਕਹਿੰਦੇ ਨੇ ਹਰ ਰੋਜ਼ ਨਿਤਨੇਮ ਬਣਾਈਏ। ਅੰਤ ਛਡਾਏ ਸੋਏ, ਅੰਤ ਵੇਲੇ ਨੇ ਸਾਰਿਆਂ ਨੇ ਜਦੋਂ ਸਾਥ ਛੱਡਣਾ, ਅੰਤ ਵੇਲੇ ਉਹਨੇ ਸਹਾਇਤਾ ਕਰਨੀ। ਸੁਣ ਸੁਣ ਮੇਰੀ ਕਾਮਣੀ, ਹੇ ਮੇਰੀ ਜਿੰਦੇ ਸੁਣ, ਤੂੰ ਉਹਨੂੰ ਚੇਤੇ ਕਰ, ਪਾਰ ਉਤਾਰਾ ਹੋਏ। ਤੇਰਾ ਪਾਰ ਉਤਾਰਾ ਤਾਂ ਹੋਣਾ ਜੇ ਹਰ ਰੋਜ਼ ਉਹਨੂੰ ਯਾਦ ਕਰੇਂਗੀ, ਹੇ ਮੇਰੀ ਜਿੰਦੇ। ਹੁਣ ਅੱਗੇ ਸੰਬੋਧਨ ਕਰਦੇ ਨੇ ਪਰਮਾਤਮਾ ਨੂੰ ਦਇਆਲ। ਗੁਰਬਾਣੀ ਦੇ ਵਿੱਚ ਜਦੋਂ ਲਗਭਗ ਅਖੀਰਲਾ ਜਿਹੜਾ ਲਫ਼ਜ਼ ਪਹਿਲਾ ਆਉਂਦਾ ਹੈ ਮੁਕਤਾ, ਤੇ ਉਹ ਸੰਬੋਧਨ ਹੁੰਦਾ ਹੈ, ਉੱਥੇ ਰੁਕਣਾ ਹੁੰਦਾ ਹੈ। ਇਹਦਾ ਅਰਥ ਹੁੰਦਾ ਹੈ ਹੇ ਦਇਆਲ। ਜਿਵੇਂ ਮਨ ਤੇ ਭਾਈ, ਬਾਬਾ, ਇਸ ਇਹ ਸਾਰੇ ਸੰਬੋਧਨ ਨੇ। ਇੱਥੇ ਆਇਆ ਹੈ ਦਇਆਲ, ਹੇ ਪ੍ਰਭੂ ਤੇਰੇ ਨਾਮ ਤਰਾਂ, ਮੈਂ ਤੇਰੇ ਨਾਮ ਨਾਲ ਜੁੜ ਕੇ ਤਰ ਸਕਦਾ। ਸਤ ਕੁਰਬਾਣੇ ਜਾਉ ਮੈਂ ਤੈਨੂੰ ਸਦਾ ਹੀ ਬਲਿਹਾਰ ਜਾਂਦਾ। ਰਹਾਉ, ਇਹ ਵੀ ਇੱਕ ਰਹਾਉ ਦੀ ਪੰਕਤੀ ਹੈ। ਸਰਬੰਗ ਸਾਚਾ ਏਕ ਹੈ, ਇਹ ਜਿਹੜਾ ਅਕਾਲ ਪੁਰਖ ਨਾ ਉਹ ਸੱਚਾ ਸੱਤ ਇੱਕੋ ਹੀ ਹੈ, ਦੂਜਾ ਨਾ ਹੀ ਕੋਈ ਉਹਦੇ ਬਰਾਬਰ ਦਾ ਹੋਰ ਕੋਈ ਨਹੀਂ। ਬਾਕੀ ਜੋ ਵੀ ਹੈ ਨਾ, ਜੇ ਕਿਸੇ ਨੂੰ ਸ਼ਕਤੀ ਦਿੱਤੀ, ਜਿਹਦੀ ਅਸੀਂ ਪੂਜਾ ਕਰਨੇ, ਸਤਿਕਾਰ ਕਰਨੇ, ਉਹਦੇ ਬਣਾਇਆ ਹੋਇਆ, ਉਹਨੇ ਸਭ ਕੁਝ ਦਿੱਤਾ ਹੋਇਆ। ਇਹ ਤਾਂ ਕੀ ਸੇਵਾ ਸੋ ਕਰੇ ਜਾਂ ਕੋ ਨਜ਼ਰ ਕਰੇ। ਉਹ ਅਕਾਲ ਪੁਰਖ ਦੀ ਬੰਦਗੀ ਸੇਵਾ ਉਹ ਕਰ ਸਕਦਾ ਜਿਹਦੇ ਉੱਤੇ ਉਹਦੀ ਮਿਹਰ ਹੁੰਦੀ। ਤੇ ਮਿਹਰ ਕਿਹਦੇ ਉੱਤੇ ਹੁੰਦੀ? ਜਿਹੜਾ ਕਰਨ ਯੋਗ ਹੋਵੇ, ਜਿਹੜਾ ਲਾਇਕ ਹੋਵੇ। ਤੇ ਤੁਝ ਬਾਝ ਪਿਆਰੇ ਕੇਵ ਰਹਾ, ਇਹ ਪ੍ਰਭੂ ਜੀ ਮੈਂ ਕਿਵੇਂ ਤੇਰੇ ਨਾਲ ਟੁੱਟ ਕੇ ਸੁਖੀ ਰਹਿ ਸਕਦਾ ਹਾਂ। ਤੇ ਸਤਿਗੁਰੂ ਕਹਿੰਦੇ ਨੇ ਸਾ ਵਡਿਆਈ ਦੇ। ਸਾ ਦਾ ਭਾਵ ਹੈ ਉਹ, ਸਾ ਸੇ ਤੇ ਸੋ ਤੇ ਸਾਈ, ਇਹਨਾਂ ਦਾ ਸਾਰਿਆਂ ਦਾ ਅਰਥ ਉਹ ਹੀ ਆ। ਤੇ ਸਤਿਗੁਰੂ ਕਹਿੰਦੇ ਨੇ ਹੇ ਪ੍ਰਭੂ ਮੈਨੂੰ ਉਹ ਵਡਿਆਈ ਦੇ, ਤਾਕਤ ਦੇ, ਸ਼ਕਤੀ ਦੇ, ਜੁਗਤੀ ਦੇ, ਜਿਤ ਨਾਮ ਤੇਰੇ ਲਾਗ ਰਹਾ ਤੇ ਦੂਜਾ ਨਾਹੀ ਕੋਏ, ਤੇ ਜਿਸ ਆਗੇ ਪਿਆਰੇ ਜਾਏ ਕਹਾਂ। ਹੇ ਪਿਆਰੇ ਪ੍ਰਭੂ ਹੋਰ ਕੋਈ ਦੂਜਾ ਹੈ ਹੀ ਨਹੀਂ, ਤੇ ਜਿਹਦੇ ਕੋਲ ਮੈਂ ਨਾਮ ਦੀ ਦਾਤ ਮੰਗਾਂ ਤੇ ਆਪਣੇ ਦੁੱਖਾਂ ਤੋਂ ਬਚਣ ਵਾਸਤੇ ਬੇਨਤੀ ਕਰਾਂ। ਰਹਾਉ। ਹੁਣ ਸਤਿਗੁਰੂ ਜੀ ਕਹਿੰਦੇ ਨੇ ਸੇਵੀਂ ਸਾਹਿਬ ਆਪਣਾ ਅਵਰ ਨਾ ਜਾਚੋਂ ਕੋਏ। ਕਹਿੰਦੇ ਨੇ ਮੈਂ ਮੈਨੂੰ ਸਮਝ ਆ ਗਈ ਹੈ, ਮੈਂ ਆਪਣੇ ਮਾਲਕ ਦੇ ਅੱਗੇ ਹੀ ਜਾਚਣਾ ਕਰਾਂ, ਮੰਗਾਂ, ਹੋਰ ਕਿਸੇ ਅੱਗੇ ਨਾ ਮੰਗਾਂ। ਤੇ ਸਤਿਗੁਰੂ ਕਹਿੰਦੇ ਨੇ ਨਾਨਕ ਤਾਂ ਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ। ਮੈਂ ਤਾਂ ਸੇਵਕ ਉਹਦਾ ਦਾਸ ਹਾਂ, ਸੇਵਕ ਹਾਂ, ਤੇ ਮੈਂ ਇੱਥੋਂ ਖਿੰਨ ਖਿੰਨ, ਬਿੰਦ ਬਿੰਦ ਦਾ ਭਾਵ ਖਿੰਨ ਖਿੰਨ, ਚੁੱਕ ਚੁੱਕ ਹੋਏ, ਮੈਂ ਚੁੱਕ ਟੋਟੇ ਟੋਟੇ ਕਰਕੇ ਜਿੰਦ ਵਾਰ ਦਿਆਂ, ਕੁਰਬਾਨ ਜਾਵਾਂ। ਸਾਹਿਬ, ਇੱਥੇ ਫੇਰ ਰੁਕਣਾ, ਇਹ ਵੀ ਸੰਬੋਧਨ ਹੈ। ਹੇ ਮਾਲਕ, ਹੇ ਪ੍ਰਭੂ, ਤੇਰੇ ਨਾਮ ਵਿਟੋਂ, ਤੇ ਸਤਿਗੁਰੂ ਜੀ ਕਹਿੰਦੇ ਨੇ ਵਿਟੋਂ ਦਾ ਅਰਥ ਹੈ ਤੂੰ, ਤੇਰੇ ਨਾਮ ਤੋਂ ਬਿੰਦ ਬਿੰਦ ਚੁੱਖ ਚੁੱਖ ਹੋਏ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜੇ ਮੇਰੇ ਉੱਤੇ ਤੂੰ ਕਿਰਪਾ ਕਰ ਦੇਵੇਂ ਤੇ ਫਿਰ ਮੈਂ ਨਾਮ ਦੀ ਦਾਤ ਦੇਵੇਂ ਤੇ ਮੈਂ ਫਿਰ ਤੇਰੇ ਤੋਂ ਕੁਰਬਾਨ ਹੋ ਜਾਵਾਂ, ਤੇਰਾ ਧੰਨਵਾਦ ਕਰਾਂ, ਸ਼ੁਕਰ ਕਰਾਂ, ਆਪਣੀ ਜਿੰਦ ਵਾਰ ਦਿਆਂ, ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਤੇਰੇ ਨਾਮ ਤੋਂ, ਤੇਰੇ ਤੋਂ ਸਦਕੇ ਜਾਵਾਂ। ਰਹਾਉ। ਇਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਜੁਗਤੀ ਦੱਸੀ ਹੈ। ਸ਼ਬਦ ਜਿੰਨੇ ਨੇ ਇਹ ਸਾਰੇ ਸਿੱਖਿਆਦਾਇਕ ਹੁੰਦੇ ਨੇ, ਸਾਨੂੰ ਜੁਗਤੀ ਦੱਸਦੇ ਨੇ, ਸਾਨੂੰ ਅਸੀਂ ਕਿਵੇਂ ਸੰਸਾਰ ਦੇ ਵਿੱਚ ਜੀਵਣਾ, ਉਸ ਪ੍ਰਭੂ ਦੇ ਨਾਲ ਅਸੀਂ ਟੁੱਟੇ ਹੋਇਆਂ ਕਿਵੇਂ ਜੁੜਨਾ, ਇਸ ਸੰਸਾਰ ਨੂੰ ਸੁਹਾਵਣਾ ਕਿਵੇਂ ਬਣਾਉਣਾ, ਸਮਾਜ ਦੇ ਵਿੱਚ ਕਿਵੇਂ ਰਹਿਣਾ, ਲੋਕਾਂ ਨਾਲ ਕਿਵੇਂ ਵਰਤਾਅ ਕਰਨਾ, ਵੱਖ-ਵੱਖ ਤਰੀਕਿਆਂ ਦੇ ਨਾਲ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ ਗਿਆ ਹੈ। ਅੱਜ ਦੇ ਸ਼ਬਦ ਦੇ ਵਿੱਚ ਸਾਨੂੰ ਜੋ ਜੁਗਤੀ ਦੱਸੀ ਹੈ, ਉਸ ਨੂੰ ਅਸੀਂ ਆਪਣੇ ਹਿਰਦੇ ਵਿੱਚ ਵਸਾ ਕੇ ਤੇ ਉਸ ਜੁਗਤੀ ਤੋਂ ਆ ਲਾਭ ਲੈ ਕੇ ਤੇ ਪ੍ਰਭੂ ਨੂੰ ਯਾਦ ਕਰਨਾ ਹੈ, ਜਿਹੜਾ ਇੱਕ ਹੈ, ਸਾਰੀ ਕਾਇਨਾਤ ਦਾ ਮਾਲਕ ਹੈ, ਸਰਬ ਸ਼ਕਤੀਮਾਨ ਹੈ, ਤੇ ਉਹ ਉਹਦੇ ਨਾਲ ਜੇ ਜੁੜਨਾ ਤੇ ਗੁਰੂ ਦੀ ਕਿਰਪਾ ਹੋਵੇ ਫਿਰ। ਇਸ ਕਰਕੇ ਸਾਨੂੰ ਗੁਰੂ ਦੇ ਲੜ ਆ ਕੇ, ਲੱਗ ਕੇ, ਸ਼ਰਨ ਆ ਕੇ ਤੇ ਬੇਨਤੀਆਂ ਕਰਦੇ ਰਹਿਣਾ ਚਾਹੀਦਾ ਹੈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।